ਅੱਜ ਫਿਲੌਰ ਨਵਾਂਸ਼ਹਿਰ ਰੋਡ ਤੇ ਲਸਾੜਾ ਪਿੰਡ ਨੇੜੇ ਇੱਕ ਟਿੱਪਰ PB 11 PU 4645 ਅਤੇ ਇਨੋਵਾ ਕਾਰ PB 08 BA 8516 ਵਿਚਕਾਰ ਭਿਆਨਕ ਟੱਕਰ ਹੋ ਗਈ। ਇਨੋਵਾ ਕਾਰ ਵਿੱਚ ਬੈਠੇ ਸੱਤ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਫਿਲੌਰ ਸਿਵਲ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਵਿਜੇ ਮਾਨ ਸਿੰਗਰ ਦੀ ਹਾਲਤ ਨਾਜ਼ੁਕ ਹੋਣ ਕਰਕੇ ਲੁਧਿਆਣਾ ਦੇ DMC ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਜ਼ਖਮੀਆਂ ਵਿੱਚ ਪ੍ਰਦੀਪ, ਨਿਤਿਨ, ਗੁਰਜੀਤ, ਨਰੇਸ਼, ਦਵਿੰਦਰਪਾਲ ਅਤੇ ਤੇਜਵਾਨ ਨੂੰ ਫਿਲੌਰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਟਿੱਪਰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਟਿੱਪਰ ਚਾਲਕ ਦੀ ਭਾਲ ਸ਼ੁਰੂ ਕਰ ਦਿੱਤੀ। ਸਮੂਹ ਜ਼ਖਮੀ ਕਲਾਕਾਰ ਹਨ ਤੇ ਪ੍ਰੋਗਰਾਮ ਪੇਸ਼ ਕਰਨ ਲਈ ਜਾ ਰਹੇ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਠੰਡ ਲੱਗ ਰਹੀ ਹੋਣੀ ਬਿਲਕੁਲ।
ਠੰਡ ਨਹੀਂ ਲੱਗਦੀ।
ਫੇਰ?
ਉੱਠਣਾ ਵਾ।
ਰੁਕ ਜਾਓ, ਡ੍ਰਿਪ ਲੱਗੀ ਹੋਈ ਹੈ।
ਹੈਂ?
ਡ੍ਰਿਪ ਲੱਗੀ ਆ।
ਮੇਰਾ ਨਾਮ ਜੀ ਪ੍ਰੇਮ ਮਾਨ ਹੈ।
ਹਾਂਜੀ।
ਅਸੀਂ ਪ੍ਰੋਗਰਾਮ ਤੇ ਜਾ ਰਹੇ ਸੀਗੇ ਜੀ ਇੱਥੇ ਨਵੇਂ ਸ਼ਹਿਰ।
ਠੀਕ ਹੈ ਜੀ।
ਮੂਹਰੇ ਟਿੱਪਰ ਵਾਲੇ ਨੇ ਬ੍ਰੇਕ ਮਾਰਤੀ।
ਠੀਕ ਹੈ ਜੀ।
ਕੱਟ ਮਾਰ ਕੇ ਮੂਹਰੇ ਬ੍ਰੇਕ ਮਾਰ ਦਿੱਤੀ।
ਹਾਂਜੀ।
ਗੱਡੀ ਸਾਡੀ ਇਹਦੇ ਵਿੱਚ ਵੱਜੀ।
ਕਿਹੜੀ ਗੱਡੀ ਸੀ, ਕਿੰਨੇ ਜਣੇ ਸੀਗੇ?
ਇਨੋਵਾ ਗੱਡੀ ਸੀਗੀ, ਨੌ ਜਣੇ ਸੀਗੇ ਜੀ।
ਇਨੋਵਾ ਗੱਡੀ ਤੇ ਨੌ ਜਣੇ, ਹਨਾ?
ਹਾਂਜੀ।
ਤੇ ਕਿੱਥੇ ਹੋਇਆ, ਕਿੱਥੇ ਇਹ?
ਇਹ ਲਸਾੜੇ ਕੋਲ ਜੀ।
ਲਸਾੜੇ, ਠੀਕ ਹੈ। ਤੇ ਕਿੱਦਾਂ ਦੇ ਹਾਲਾਤ ਬਾਕੀਆਂ ਦੇ?
ਬਾਕੀਆਂ ਜਿਹੜੇ ਵਿਜੇ ਭਾਈ, ਉਹਨਾਂ ਦੇ ਜ਼ਿਆਦਾ ਸੱਟ ਲੱਗੀ ਹੈ। ਮੁੰਡਾ ਤਬਲੇ ਵਾਲਾ, ਉਹਦੇ ਵੀ ਸੱਟ ਜ਼ਿਆਦਾ ਲੱਗੀ, ਪੈਰ ਜਿਹੜਾ।
ਠੀਕ ਹੈ ਜੀ।
ਕੀਬੋਰਡ ਵਾਲੇ ਦੇ ਜ਼ਿਆਦਾ।
ਠੀਕ ਹੈ, ਠੀਕ ਹੈ, thank you.
ਮੈਂ ਦੀਪਕ ਰਸੂਲਪੁਰੀ, ਪ੍ਰਧਾਨ ਅੰਬੇਡਕਰ ਸੈਨਾ ਤਹਿਸੀਲ ਫਿਲੌਰ ਤੋਂ। ਅੱਜ ਸਾਡੇ ਨਾਲ ਦੇ ਪਿੰਡ ਗੜੇ ਤੋਂ ਮਿਊਜ਼ੀਕਲ ਗਰੁੱਪ ਆ ਵਿਜੇ ਮਾਨ ਜੀ, ਵਿਜੇ ਮਾਨ ਮਿਊਜ਼ੀਕਲ ਗਰੁੱਪ, ਉਹ ਆਪਣਾ ਪ੍ਰੋਗਰਾਮ ਚੱਕਦਾਨੇ ਵਿਖੇ ਜਿਹੜਾ ਲਗਾਉਣ ਕਿਤੇ ਧਾਰਮਿਕ ਸਥਾਨ ਤੇ ਜਾ ਰਿਹਾ ਸੀ। ਸੋ ਉਹਨਾਂ ਦਾ ਪਿੰਡ ਸੇਲਕੀਆਣੇ ਨੇੜੇ ਜਿਹੜਾ ਸਤਸੰਗ ਘਰ ਦੇ ਕੋਲ ਭਿਆਨਕ ਜਿਹੜਾ ਐਕਸੀਡੈਂਟ, ਇੱਕ ਤੇਜ਼ ਧਾਰ ਜਿਹੜਾ ਟਿੱਪਰ ਆ, ਰੇਤ ਨਾਲ ਭਰਿਆ ਹੋਇਆ ਟਿੱਪਰ ਜਿਹੜਾ ਰੇਤ ਲੈਣ ਜਾ ਰਿਹਾ ਸੀ, ਉਹਨੇ ਕੱਟ ਮਾਰ ਕੇ ਜਿਹੜਾ ਬਿਨਾਂ ਕਿਸੇ ਇੰਡੀਕੇਟਰ ਤੋਂ ਜਿਹੜਾ ਇਹਨੂੰ ਸਾਈਡ ਮਾਰ ਦਿੱਤੀ। ਇਸ ਸਾਈਡ ਲੱਗਣ ਦੇ ਕਾਰਨ ਜਿਹੜੇ ਇਹਨਾਂ ਦੀ ਗੱਡੀ ਇਨਬੈਲੈਂਸ ਹੋ ਕੇ ਬਹੁਤ ਗੰਭੀਰ ਜਿਹੜਾ ਇਹ ਸੱਟਾਂ ਜਿਹੜੀਆਂ ਸਾਰੇ ਜਿਹੜੇ ਉਹਨਾਂ ਦੇ ਸਾਜੀ ਸਾਹਿਬਾਨ ਉਹਨਾਂ ਦੇ ਲੱਗੀਆਂ। ਸੋ ਵਿਜੇ ਮਾਨ ਬਹੁਤ ਜ਼ਿਆਦਾ ਸੱਟ ਲੱਗਣ ਹੋਣ ਕਾਰਨ ਉਹਨਾਂ ਨੂੰ ਜਿਹੜਾ ਦਇਆਨੰਦ ਜੇਰੇ ਇਲਾਜ ਵਿਖੇ ਜਿਹੜਾ ਰੈਫਰ ਕਰ ਦਿੱਤਾ ਗਿਆ। ਸੋ ਬਾਕੀ ਜਿਹੜੇ ਕਈਆਂ ਦੀ ਜਿਹੜੀਆਂ ਹੱਡੀਆਂ ਦੇ ਫ੍ਰੈਕਚਰ, ਇੱਥੇ ਸਾਡੇ ਕੋਰੀਅਰ ਬੁਆਏ ਦੋ ਮੁੰਡੇ ਸੀਗੇ, ਉਹ ਆਏ ਤੇ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਉੱਥੇ ਜਿਹੜਾ ਇੱਕ ਨਾਕਾ ਲੱਗਾ ਹੋਇਆ ਸੀ, ਜਿਹੜਾ ਨਾਕਾ ਜਦੋਂ ਐਕਸੀਡੈਂਟ ਹੋਇਆ, ਉਹਨਾਂ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਨਾਕੇ ਵਾਲੀ ਜਿਹੜੀ ਮੌਜੂਦਾ ਪੁਲਿਸ ਹੈ, ਉੱਥੇ ਨਾਕਾ ਛੱਡ ਕੇ ਜਿਹੜਾ ਫਰਾਰ ਹੋ ਗਈ, ਉਹ ਆਪਣੇ ਗੱਡੀਆਂ 'ਚ ਬਹਿ ਕੇ ਚਲੇ ਗਈ। ਉਹਨੂੰ ਆਪਣਾ ਨੈਤਿਕ ਫਰਜ਼ ਸਮਝਦਿਆਂ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੂੰ ਗੱਡੀ 'ਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਸਿਵਲ ਹਸਪਤਾਲ ਫਿਲੌਰ ਜਾਂ ਨਾੜ ਦੇ ਕਿਤੇ ਹਸਪਤਾਲ ਵਿੱਚ ਲਿਜਾਣਾ ਉਹਨਾਂ ਨੂੰ ਚਾਹੀਦਾ ਸੀ, ਪਰ ਉਹਨਾਂ ਦੀ ਬੜੀ ਵੱਡੀ ਕੁਤਾਹੀ ਆ। ਮੈਂ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਚੋਂ ਇਹਦੀ ਪੁਰਜ਼ੋਰ ਮੰਗ ਕਰਦਾ ਕਿ ਬਰੀਕੀ ਨਾਲ ਇਹਦੀ ਜਾਂਚ ਕਰਕੇ ਜੇਕਰ ਉੱਥੇ ਮੁਲਾਜ਼ਮ ਐਕਸੀਡੈਂਟ ਦੇ ਦੌਰਾਨ ਕੋਈ ਗੈਰ ਕਾਨੂੰਨੀ ਨਾਕਾ ਲਾ ਕੇ ਖੜੇ ਸੀ, ਜਿਹੜੇ ਰਾਹਗੀਰਾਂ ਦੇ ਚਲਾਨ ਕੱਟ ਕੇ ਜਿਹੜੀਆਂ ਆਪਣੀਆਂ ਜੇਬਾਂ ਗਰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਿਆ ਜਾਵੇ। ਸੋ ਫਿਲੌਰ ਪੁਲਿਸ ਨੂੰ ਵੀ ਮੈਂ ਬੇਨਤੀ ਕਰਦਾ ਕਿ 2 ਘੰਟੇ ਤੋਂ ਮੈਨੂੰ ਵੀ ਇੱਥੇ ਸਿਵਲ ਹਸਪਤਾਲ ਫਿਲੌਰ ਜਿਹੜੇ ਐਕਸੀਡੈਂਟਾਂ ਦਾ, ਮੈਂ ਜਿਹੜਾ ਮੇਰੇ ਪਿੰਡ ਤੋਂ ਮੁੰਡਾ ਪ੍ਰੇਮਮਾਨ ਸਿੰਗਰ ਆ, ਉਹਦੇ ਵੀ ਸੱਟ ਲੱਗੀ ਆ, ਉਹਨਾਂ ਦਾ ਹਾਲ ਜਾਣਨ ਆਇਆ, ਪਰ 2 ਘੰਟੇ ਤੋਂ ਹਾਲੇ ਤੱਕ ਫਿਲੌਰ ਪੁਲਿਸ ਦਾ ਕੋਈ ਵੀ ਮੁਲਾਜ਼ਮ ਸਿਵਲ ਹਸਪਤਾਲ ਫਿਲੌਰ ਨਹੀਂ ਪਹੁੰਚਿਆ। ਸੋ ਮੈਂ
ਇੱਕ ਇਹ ਵੀ ਜਾਣਕਾਰੀ ਪਤਾ ਲੱਗੀ, ਜਿਹੜਾ ਪ੍ਰੇਮ ਮਾਨ ਹੈ ਮੁੰਡੇ, ਉਹਨੇ ਹੀ ਇਹ ਸਾਰੇ ਬੰਦੇ ਬਾਹਰ ਕੱਢੇ ਜ਼ਖਮੀਆਂ ਨੂੰ?
ਪ੍ਰੇਮ ਮਾਨ ਦੇ ਇੱਥੇ ਮੋਢੇ ਤੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਜਿਹੜਾ ਉਹ ਸਾਰੇ ਜਿਹੜੇ ਇੰਨੇ ਗੰਭੀਰ ਸੱਟਾਂ ਨਾਲ ਜਿਹੜਾ ਤੜਫ ਰਹੇ ਸੀ। ਸੋ ਪ੍ਰੇਮ ਮਾਨ ਦੀ ਬਹਾਦਰੀ ਆ ਕਿ ਉਹਨੇ ਜਿਹੜਾ ਤਾਕੀ ਖੋਲ ਕੇ ਸਾਰੇ ਜਿਹੜੇ ਜ਼ਖਮੀਆਂ ਨੂੰ ਉਹ ਗੱਡੀ ਚੋਂ ਬਾਹਰ ਕੱਢਿਆ, ਉੱਥੇ ਹੈਲਪ ਮੰਗੀ, ਲੋਕਾਂ ਨੂੰ ਟੈਲੀਫੋਨ ਕੀਤੇ।
ਜ਼ਖਮੀ ਆ।
ਸੋ ਜਿੱਦਾਂ ਜਿੱਦਾਂ ਵੀ ਕਿਸੇ ਰਾਹਗੀਰ ਨੇ, ਕਿਸੇ ਨੇ ਵਿਜੇ ਮਾਨ ਜੀ ਨੂੰ ਪਹਿਲਾਂ ਪਹੁੰਚਾ ਦਿੱਤਾ।
ਵਿਜੇ ਮਾਨ ਦੇ ਕੀ ਹਾਲਾਤ ਹੈ, ਕਿੱਥੇ ਭੇਜਿਆ ਉਹਨਾਂ ਨੂੰ?
ਵਿਜੇ ਮਾਨ ਨੂੰ ਦਇਆਨੰਦ ਜਿਹੜਾ ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਜਿਹੜਾ ਦਇਆਨੰਦ ਰੈਫਰ ਕਰ ਦਿੱਤਾ ਗਿਆ। ਸੋ ਐਂਬੂਲੈਂਸ ਜਿਹੜੀ 108 ਰਾਹੀਂ ਜਿਹੜੇ ਬਾਕੀ ਜ਼ਖਮੀ ਆ, ਉਹਨਾਂ ਨੂੰ ਜੇਰੇ ਇਲਾਜ ਸਿਵਲ ਹਸਪੀਟਲ ਲਿਆਂਦਾ ਗਿਆ, ਜੋ ਕਿ ਜੇਰੇ ਇਲਾਜ ਹਨ।
ਹਾਂਜੀ, ਇੱਕ ਆਇਆ ਸੀ ਰੋਡ ਸਾਈਡ ਐਕਸੀਡੈਂਟ, ਤਕਰੀਬਨ ਸੱਤ ਮਰੀਜ਼ ਸੀ ਉਹਦੇ ਵਿੱਚ।
ਹਾਂਜੀ, ਕਿੱਦਾਂ ਦੇ ਹਾਲਾਤ ਉਹਨਾਂ ਦੇ?
ਇੱਕ ਪੇਸ਼ੈਂਟ ਉਹਨਾਂ ਵਿੱਚੋਂ ਕਾਫੀ ਸੀਰੀਅਸ ਸੀ, ਜੋ ਕਿ ਸਾਨੂੰ ਰੈਫਰ ਕਰਨਾ ਪਿਆ।
ਹਾਂਜੀ।
ਬਾਕੀ ਪੇਸ਼ੈਂਟਾਂ ਦੇ ਵੀ ਕਾਫੀ ਸੱਟਾਂ ਹੈਗੀਆਂ ਤੇ ਜਿਨ੍ਹਾਂ ਵਿੱਚੋਂ ਕਈਆਂ ਦੇ ਫ੍ਰੈਕਚਰ ਵੀ ਹੈਗੇ, ਉਹ ਅੰਡਰ ਟ੍ਰੀਟਮੈਂਟ ਚੱਲ ਰਹੇ ਨੇ।
Okay, okay.
ਇੱਕ ਟਿੱਪਰ ਜੋ ਖਾਲੀ ਫਿਲੌਰ ਤੋਂ ਨਵਾਂ ਸ਼ਹਿਰ ਰਾਹੋਂ ਸਾਈਡ ਨੂੰ ਜਾ ਰਿਹਾ ਸੀ, ਜਿਸ ਨੇ ਅਚਾਨਕ ਆਪਣੇ ਰਾਈਟ ਸਾਈਡ ਤੇ ਕੱਟ ਮਾਰਿਆ ਤਾਂ ਉਸ ਦੇ ਪਿੱਛੇ ਪਿੱਛੇ ਆ ਰਹੀ ਇੱਕ ਇਨੋਵਾ ਗੱਡੀ ਉਸ ਨਾਲ ਟਕਰਾ ਗਈ, ਜਿਸ ਕਾਰਨ ਜੋ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ, ਜਿਸ ਵਿੱਚ ਇਨੋਵਾ ਸਵਾਰ ਸੱਤ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪੀਟਲ ਭੇਜਿਆ ਗਿਆ ਹੈ, ਜੋ ਇੱਕ ਦੀ ਵਿੱਚ ਹਾਲਤ ਜ਼ਿਆਦਾ ਸੀਰੀਅਸ ਆ, ਜਿਸ ਨੂੰ ਡੀਐਮਸੀ ਭੇਜਿਆ ਗਿਆ। ਜੋ ਟਰੱਕ ਟਿੱਪਰ ਨੰਬਰ PB 11 BU 4645 ਅਤੇ ਜੋ ਇਨੋਵਾ ਗੱਡੀ ਹੈ PB 08 DA 8516, ਜਿਸ ਵਿੱਚ ਸੱਤ ਵਿਅਕਤੀ ਸਵਾਰ ਸੀ, ਜੋ ਡਰਾਈਵਰ ਮੌਕੇ ਤੋਂ ਭੱਜ ਗਿਆ, ਜਿਸ ਦੀ ਆਇਡੈਂਟੀਫਿਕੇਸ਼ਨ ਹੋਈ ਆ ਬੇਅੰਤ ਸਿੰਘ ਸਨ of Kulveer Singh, ਵਾਸੀ ਨੰਗਲ ਪੂਨੀਆ, ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ, ਜਿਸ ਦੇ ਪਿੱਛੇ ਪੁਲਿਸ ਪਾਰਟੀ ਭੇਜੀ ਗਈ ਆ, ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਜੋ ਜ਼ਖਮੀ ਵਿਅਕਤੀ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਨੂੰਨੀ ਕਾਰਵਾਈ ਕਰਦੇ ਹੋਏ FIR ਦਰਜ ਕੀਤੀ ਜਾਵੇਗੀ।
ਜਿਹੜਾ ਟਿੱਪਰ ਹੈ ਉਹ ਕਬਜ਼ੇ 'ਚ ਲੈ ਲਿਆ?
ਟਿੱਪਰ ਤੇ ਕਬਜ਼ੇ ਵਿੱਚ ਲੈ ਲਿਆ ਗਿਆ।
ਹਾਂਜੀ।
ਇਨੋਵਾ ਗੱਡੀ ਦੀ ਵੀ ਸੰਭਾਲ ਕਰ ਲਈ ਗਈ ਹੈ।
ਠੀਕ ਹੈ ਜੀ।